ਦੁਨੀਆ ਦੀ ਸਭ ਤੋਂ ਵੱਡਮੁੱਲੀ ਦਾਤ ਪਤਾ ਕੀ ਹੈ? ਜੇ ਤੁਹਾਨੂੰ ਦੋ ਟਾਈਮ ਦੀ ਰੋਟੀ ਜੁੜਦੀ ਪਈ ਹੈ ਤਾਂ ਖੁਦ ਤੋੜ ਕੇ ਉਸ ਨੂੰ ਮੂੰਹ ਵਿੱਚ ਪਾਉਂਦੇ ਪਏ ਹੋ ਤੇ ਉੱਪਰੋਂ ਪਚਦੀ ਵੀ ਪਈ ਹੈ, ਤਾਂ ਇਸ ਤੋਂ ਵੱਡੀ ਦਾਤ ਕੋਈ ਹੋਰ ਹੋ ਹੀ ਨਹੀਂ ਸਕਦੀ। ਸੱਚ ਕਹਿ ਕੇ ਜਾਣਿਓ, ਜਦੋਂ ਬੰਦਾ ਮੰਜੇ ਤੇ ਪੈ ਜਾਂਦਾ ਤਾਂ ਫਿਰ ਉਹ ਕਿਤੇ ਨਾ ਕਿਤੇ ਰਿਸ਼ਤਿਆਂ ਲਈ ਵੀ ਬੋਝ ਬਣ ਕੇ ਰਹਿ ਜਾਂਦਾ। ਜੇ ਤੁਹਾਡੀ ਸਿਹਤ ਠੀਕ ਨਹੀਂ ਤਾਂ ਸੱਚ ਜਾਣਿਓ, ਇਹ ਜਿਹੜੀਆਂ ਵੱਡੀਆਂ ਕੋਠੀਆਂ, ਕਾਰਾਂ, ਇਹ ਸਭ ਮਿੱਟੀ ਲੱਗਦੀਆਂ ਨੇ। ਕੋਸ਼ਿਸ਼ ਕਰਿਆ ਕਰੋ ਕਿ ਜਦੋਂ ਵੀ ਸੱਚੇ ਪਰਮਾਤਮਾ ਅੱਗੇ ਹੱਥ ਜੋੜਦੇ ਨਾ ਤੇ ਸਰਬੱਤ ਦਾ ਭਲਾ ਹੀ ਮੰਗਿਆ ਕਰੋ।
ਗੱਲ ਪੂਰੀ ਸੁਣੋ ਤੇ ਅਖੀਰ ਤੱਕ ਜ਼ਰੂਰ ਸੁਣਿਆ ਕਰੋ ਤੇ ਸੱਚੀਆਂ ਗੱਲਾਂ ਨੂੰ ਸਪੋਰਟ ਜ਼ਰੂਰ ਕਰਿਆ ਕਰੋ।
ਮਿਹਨਤ ਕਰਕੇ ਖਾਣ ਵਾਲਾ ਕਦੇ ਰੋਂਦਾ ਨਹੀਂ ਹੁੰਦਾ।
ਉਹ ਬਹੁਤਾ ਪੈਸਿਆਂ ਵਾਲਾ ਚੈਨ ਨਾਲ ਸੌਂਦਾ ਨਹੀਂ ਹੁੰਦਾ।
ਗੱਲ ਬੁਰੀ ਹੁੰਦੀ ਹੈ ਕਿਸੇ ਦੇ ਪਿੱਠ ਪਿੱਛੇ ਕਰਨੀ।
ਉਹ ਜਿਹੜਾ ਸੱਚਾ ਬੰਦਾ ਕਦੇ ਘਬਰਾਉਂਦਾ ਨਹੀਂ ਹੁੰਦਾ।
ਮਾਂ ਤੋਂ ਵੱਧ ਕੀ ਦੁਨੀਆ 'ਚ ਕੋਈ ਪਿਆਰ ਨਹੀਂ ਹੁੰਦਾ।
ਤੇ ਬਾਪੂ ਵਰਗਾ ਕੋਈ ਜਿਗਰੀ ਯਾਰ ਨਹੀਂ ਹੁੰਦਾ।
ਜੋ ਧੋਖਾ ਕਰ ਜਾਂਦੀ ਉਸ ਤੇ ਇਤਬਾਰ ਨਹੀਂ ਹੁੰਦਾ।
ਉਹ ਅੱਜ ਪਹਿਲਾਂ ਵਾਂਗੂ ਇਕੱਠਾ ਕੋਈ ਪਰਿਵਾਰ ਨਹੀਂ ਹੁੰਦਾ।
ਲੇਖਾ ਜੋਖਾ ਤਾਂ ਦੇਣਾ ਹੀ ਪੈਣਾ, ਰੱਬ ਰਿਸ਼ਵਤ ਨਹੀਂ ਲੈਂਦਾ।
ਦਿਲ ਸਾਫ਼ ਰੱਖੋ, ਲੇਖਾ ਜੋਖਾ ਕਮਾਈ ਦਾ ਨਹੀਂ, ਕਰਮਾਂ ਦਾ ਹੋਣਾ ਏ।
ਇਨਸਾਨ ਹੀ ਇਨਸਾਨ ਦਾ ਰਾਹ ਕੱਟਦੀਆਂ ਹਨ, ਬਿੱਲੀਆਂ ਤਾਂ ਵੈਸੇ ਹੀ ਬਦਨਾਮ ਹਨ।
ਚਲਾਕੀ ਇਨਸਾਨਾਂ ਨਾਲ ਤਾਂ ਚੱਲ ਜਾਂਦੀ ਆ, ਪਰ ਰੱਬ ਨਾਲ ਨਹੀਂ।
ਘਾਹ ਨੂੰ ਪਾਣੀ ਦੇ ਕੇ ਰੁੱਖ ਨਹੀਂ ਮਿਲਣਾ, ਦੂਜਿਆਂ ਨੂੰ ਦੁੱਖ ਦੇ ਕੇ ਸੁੱਖ ਨਹੀਂ ਮਿਲਣਾ।
ਦੇਖੋ, ਮੈਂ ਬਾਬਾ ਦੀਪ ਸਿੰਘ ਜੀ ਦਾ ਵੀ ਬਹੁਤ ਤਕੜਾ ਚੇਲਾ ਕਹਿ ਲਓ, ਭਗਤ ਹਾਂ। ਮੈਂ ਸਿੱਖੀ ਬਾਣੇ 'ਚ ਨਹੀਂ, ਸਿੱਖੀ ਸਰੂਪ 'ਚ ਨਹੀਂ ਮੋਨਾ। ਭਾਵੇਂ ਚਾਰ ਲੋਕ ਗਾਲਾਂ ਕੱਢਣਗੇ ਤੇ ਆਲੂ ਵਾਂਗੂ ਛਿੱਲਿਆ ਪਿਆ ਬਈ, ਇਹ ਕਿੱਥੇ ਰੱਬ, ਐਂ ਹੀ ਕਹਿੰਦੇ ਨਾ ਕਮੈਂਟਾਂ।
ਗੱਲ ਪੂਰੀ ਸੁਣਿਓ ਤੇ ਐਂਡ ਤੱਕ ਜ਼ਰੂਰ ਸੁਣਿਆ ਕਰੋ।
ਸਾਨੂੰ ਜ਼ਿੰਦਗੀ ਕੁਝ ਸਾਲਾਂ ਲਈ ਲੀਜ਼ ਤੇ ਮਿਲੀ ਹੈ, ਇਸ ਦੀ ਰਜਿਸਟਰੀ ਦਾ ਚੱਕਰ ਵਿੱਚ ਨਾ ਪਵੋ। ਯਾਦ ਰਹੇ, ਧਰਤੀ ਦੇ ਅਸੀਂ ਮਹਿਮਾਨ ਆ, ਮਾਲਕ ਨਹੀਂ।
ਜੋ ਵੀ ਕਰਮ ਕਰਨੇ ਆ, ਸੋਚ ਸਮਝ ਕੇ ਕਰਿਆ ਕਰੋ, ਕਿਉਂਕਿ ਨਾ ਤਾਂ ਕਿਸੇ ਦੀ ਅਸੀਸ ਖਾਲੀ ਜਾਂਦੀ ਜੇ ਅਤੇ ਨਾ ਹੀ ਬਦ ਅਸੀਸ।
ਇਨਸਾਨ ਨੂੰ ਇਨਸਾਨ ਤੋਂ ਦੂਰ ਕਰਨ ਵਾਲੀ ਸਿਰਫ ਦੋ ਹੀ ਚੀਜ਼ਾਂ ਨੇ, ਇੱਕ ਜ਼ੁਬਾਨ ਤੇ ਦੂਸਰਾ ਪੈਸਾ।
ਜੇ ਭਲਾ ਕਰੋਗੇ ਤਾਂ ਰੱਬ ਵੀ ਛੱਪੜ ਪਾੜ ਕੇ ਦੇਵੇਗਾ, ਜੇ ਕਿਸੇ ਨਾਲ ਚਲਾਕੀਆਂ ਕਰੋਗੇ ਤਾਂ ਰੱਬ ਥੱਪੜ ਮਾਰ ਕੇ ਲਵੇਗਾ।
ਜੀਵਨ ਵਿੱਚ ਪੈਸਾ ਨਹੀਂ, ਵਿਵਹਾਰ ਕਮਾਓ, ਕਿਉਂਕਿ ਸ਼ਮਸ਼ਾਨ ਵਿੱਚ 4 ਕਰੋੜ ਨਹੀਂ, ਚਾਰ ਲੋਕ ਹੀ ਛੱਡਣ ਜਾਣਗੇ।
ਪੈਸਾ ਜ਼ਿਆਦਾ ਹੋਵੇ ਤਾਂ ਲੋਕ ਰੇਤ ਵੇਖਣ ਵੀ ਦੁਬਈ ਜਾਂਦੇ। ਪਰਮਾਤਮਾ ਨੂੰ ਇਹ ਸਭ ਪਹਿਲੇ ਦਿਨ ਤੋਂ ਹੀ ਪਤਾ ਹੁੰਦਾ ਕਿ ਤੁਸੀਂ 2 ਸਾਲ ਤੱਕ ਪਾਠ ਕਰਕੇ ਜੇ ਮੈਂ ਕਾਰਜ ਰਾਸ ਨਾ ਕੀਤੇ ਤਾਂ ਮੇਰੇ ਤੋਂ ਮੁਖ ਮੋੜ ਕੇ ਬਹਿ ਜਾਣਾ। ਇਸ ਤਰ੍ਹਾਂ ਇਹੋ ਜਿਹੇ ਲੋਕਾਂ ਨੂੰ ਪਰਮਾਤਮਾ ਆਪਣਾ ਨਹੀਂ ਮੰਨਦਾ। ਜਿਹੜੇ ਆਪਣੇ ਹੁੰਦੇ ਨੇ, ਉਹ ਇੱਕੋ ਗੱਲ ਹੀ ਕਹਿੰਦੇ ਹੁੰਦੇ ਆ ਕਿ ਜੋ ਕੀਤਾ ਉਹ ਵੀ ਵਧੀਆ, ਜੋ ਕਰੋਗੇ ਉਹ ਵੀ ਵਧੀਆ, ਜੋ ਕਰ ਰਹੇ ਹੋ ਉਹ ਵੀ ਵਧੀਆ ਏ। ਜੇ ਕੱਲ੍ਹ ਨੂੰ ਮੈਂ ਤੇਰੇ ਤੋਂ ਪਰਮਾਤਮਾ ਨਿਰਾਸ਼ ਹੋਵਾਂ ਵੀ, ਤਾਂ ਇਹ ਨਾਰਾਜ਼ਗੀ ਤੁਹਾਡੀ ਮਿਹਰ ਦੇ ਨਾਲ 2-3 ਦਿਨ ਤੋਂ ਵੱਧ ਨਾ ਰਵੇ ਕਿ ਮੈਨੂੰ ਮੁੜ ਕੇ ਆਪਣੀ ਕਰਾਮਾਤ ਨਾਲ ਆਪਣੇ ਨਾਲ ਬਸ ਜੋੜ ਲਵੋ।